ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਹੈ ਬਾਈ ਟੌਪ ਦੀ ਤੇ ਇੱਕ ਵੈੜ ਆ ਬਾਈ ਤਾਜੀ ਸੂਣ ਵਾਲੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ, ਠੀਕ ਠਾਕ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਬੰਸ ਸਿੰਘ ਜੀ, ਪਿੰਡ ਕੋਠਾ ਗੁਰੂ ਕਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ।
ਜ਼ਿਲ੍ਹਾ ਜੀ? ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਣੇ ਭਗਤਾ ਭਾਈ ਰਹਿ ਗਿਆ ਜੀ।
ਠੀਕ ਹੈ।
ਪੰਜ ਕਿਲੋ।
ਮੋਬਾਈਲ ਨੰਬਰ ਬੋਲ ਦਿਓ।
ਛਿਆਨਵੇਂ ਜ਼ੀਰੋ ਸਤਾਈ ਅਠਾਨਵੇਂ ਇੱਕ ਸੌ ਇਕਿਆਸੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜੇ ਸੂਏ ਲਈ ਗੱਭਣ ਹੈ, ਬਸ ਦੋ ਤਿੰਨ ਦਿਨ ਲੈ ਸਕਦੀ ਹੈ ਵੱਧ ਤੋਂ ਵੱਧ।
ਠੀਕ ਆ, ਦੂਜਾ ਸੂਆ ਸੂੰਦੀ ਆ, ਦੋ ਤੋਂ ਤਿੰਨ ਦਿਨ ਲੈਂਦੀ ਆ।
ਹਾਂਜੀ ਹਾਂਜੀ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਬਾਈ ਪਿਛਲੀ ਸੂਏ ਨੇ ਦਿੱਤਾ ਪੰਦਰਾਂ ਸੋਲਾਂ ਲੀਟਰ ਦਿੱਤਾ।
ਠੀਕ ਆ।
ਹਾਂਜੀ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਗੁਲਾਬੀ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਕੱਚੀ ਕੱਚੀ ਇੱਕ ਦੋ ਦਿਨ ਲੈਂਦੀ ਆ ਬਾਈ।
ਹਾਂਜੀ।
ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਕਮਾਲ ਦਾ ਆਰਡਰ ਆ, ਫਾੜੀ ਵਾਲਾ ਆਰਡਰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਕੱਦ ਕਾਠ ਵੀ ਪੂਰਾ ਜੀ, ਐ ਨਹੀਂ ਵੀ ਛੋਟੀ ਉਹ ਆ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਯਾਦ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਹੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਬਾਕੀ ਚਾਰੂ ਚੂਰੂ ਆ ਨਾ ਵੈੜ ਪੂਰੀ।
ਹਾਂ ਹਾਂ, ਬਹੁਤ ਚਾਰੂ ਹੈ ਜੀ।
ਹੂੰ ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਬਾਹਠ ਹਜ਼ਾਰ ਰੁਪਇਆ ਰੇਟ ਹੈ ਜੀ।
ਮਾਨ ਤਾਨ ਹੋ ਜੂ ਬਾਈ?
ਮਾਨਤਾਨ ਹੋ ਜਾਊਗਾ ਜੀ।
ਠੀਕ ਆ, ਬਾਹਠ ਹਜ਼ਾਰ।
ਕੱਦ ਕੁੱਦ ਬਹੁਤ ਹੈ, ਸੀਲ ਪੂਰੀ ਹੈ, ਠੰਡੀ ਆ।
ਹੂੰ
ਜਿੱਥੋਂ ਲਈ ਆਪਾਂ ਉੱਥੇ ਵੀ ਘਰੇ ਵੀ ਗੱਲਬਾਤ ਕਰਵਾ ਦਾਂਗੇ, ਕੋਈ ਟੈਨਸ਼ਨ ਨਹੀਂ ਹੈ ਜੀ।
ਠੀਕ ਆ ਬਾਈ।
ਹਾਂਜੀ।
ਮੁੱਲ ਆ ਜਿਹੜਾ ਬਾਹਠ ਹਜ਼ਾਰ ਰੁਪਇਆ। ਬਾਕੀ ਜਿਹੜਾ
ਬਾਕੀ ਸੀਲ ਠੰਡੀ ਬਹੁਤ ਆ, ਸੰਗਲੀ ਪਾਇਆ ਵਾ ਤੁਹਾਨੂੰ ਦਿਸੀ ਜਾਂਦਾ ਜੀ।
ਹਾਂ ਸਹੀ ਗੱਲ ਆ, ਠੰਡੀ ਸੀਲ ਪੂਰੀ ਆ, ਕੋਈ ਭੱਜ ਨਹੀਂ ਕਰਦੀ, ਨੱਠ ਨਹੀਂ ਕਰਦੀ, ਜਾਤ ਬਰੀਡ ਫੁੱਲ ਚੰਗੀ ਆ, ਥਣ ਲੇਵਾ ਬੜਾ ਕਮਾਲ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਣਵੇਂ ਪੂਰੇ ਗੈਪ ਤੇ ਆ। ਮੁੱਲ ਦਾ ਬਾਹਠ ਹਜ਼ਾਰ ਰੁਪਇਆ, ਮਾਨ ਤਾਨ ਜ਼ਰੂਰ ਹੋ ਜੂ। ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਣਾ।
ਹਾਂਜੀ, ਸੀਲ ਠੰਡੀ ਬਹੁਤ ਜ਼ਿਆਦਾ ਹੈ ਜੀ, ਐ ਨਹੀਂ ਵੀ ਤਾਂ ਵਧੀਆ ਵੀ ਉਹੀ।
ਠੀਕ ਆ ਬਾਈ। ਹੂੰ ਠੀਕ ਆ ਬਾਈ।
ਹਾਂ।
ਅੱਗੇ ਬਾਈ ਦੋ ਨੰਬਰ, ਕਿੰਨੀ ਕੁ ਉਮਰ ਆ ਬੱਚੀ ਦੀ?
ਇਹ ਸੱਤ ਕੁ ਮਹੀਨਿਆਂ ਦੀ ਹੈ ਜੀ, ਸਾਢੇ ਸੱਤ, ਸੱਤ ਸਾਢੇ ਸੱਤ ਮਹੀਨਿਆਂ ਦੀ ਹੈ।
ਸੱਤ ਸੱਤ ਸਾਢੇ ਸੱਤ ਮਹੀਨਿਆਂ ਦੀ ਉਮਰ ਆ।
ਹਾਂਜੀ।
ਫੇਸ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਹਾਂ ਦੇਖ,
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਦਾ ਸੀਗਾ ਜੀ ਬਾਈ ਤੇਈ ਲੀਟਰ, ਤੇ ਥਣ ਚਾਰ ਹੈ ਇਹਦੇ, ਕੋਈ ਫੋੜ ਛਾਂਗ ਨਹੀਂ, ਭੋਰਾ ਵੀ ਜੀ।
ਬਾਈ ਤੇਈ ਲੀਟਰ। ਠੀਕ। ਹੂੰ ਕੱਲਾ ਕੱਲਾ ਥਣ ਬਾਈ, ਕੋਈ ਫੋੜ ਨਹੀਂ, ਛਾਂਗ ਨਹੀਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਸੋਲਾਂ ਹਜ਼ਾਰ ਰੁਪਇਆ ਜੀ।
ਮਾਨਦਾਨ ਹੋ ਜੂ ਬਾਈ?
ਹਾਂਜੀ, ਹੋ ਜੂਗਾ ਜੀ।
ਸੋਲਾਂ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਮਾੜੀ ਤੋਰ ਦੋ ਬਾਈ।
ਹਾਂਜੀ।
ਹੂੰ ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਥੋੜਾ ਚੈੱਕ ਕਰਵਾ ਦੇ।
ਇਹ ਤਾਂ ਬੱਚਾ ਹੀ ਹੈ ਜੀ, ਬਸ ਸਮਾਈ ਵਾਲਾ।
ਹੂੰ ਮੁੱਲ ਸੋਲਾਂ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਫੇਸ ਫੂਸ ਬੋਦੀ ਬਾਦੀ ਬਹੁਤ ਚੰਗੀ ਆ। ਮੋੜ ਲਿਆ ਬਾਈ। ਤੇ ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਕਲਰ ਕੁਲਰ ਬਹੁਤ ਚੰਗਾ ਬਾਈ ਬੱਚੀ ਦਾ।
ਫੇਸ ਬਹੁਤ ਪਿਆਰਾ ਜੀ ਬਾਕੀ।
ਸਹੀ ਗੱਲ ਆ, ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੱਚੀ ਦੇ ਵਿੱਚ ਬਹੁਤ ਆ। ਲੈ ਚਲੋ ਬਾਈ।
ਬਸ ਬੱਚਾ ਹੀ ਹੈ ਜੀ ਇਹ, ਦੁੱਧ ਪੀਂਦਾ।
ਹੂੰ ਨਗ ਭਰਾ ਕੋਲੇ ਸੀਗੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਬੈਡ ਵੀ ਬਹੁਤ ਚੰਗੀ ਆ, ਹਜੇ ਬਾਈ ਕੱਚੀ ਕੱਚੀ ਆ। ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਨਾੜਾ ਨੂੜਾ ਵੀ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਧੰਨਵਾਦ ਬਾਈ।